ਯਾਰ, ਮੇਨ ਗੱਲ ਆ ਕਿ ਮੈਂ ਆਪ ਕਿਸਾਨ ਦਾ ਪੁੱਤ ਹਾਂ। ਮੈਂ ਤੁਹਾਨੂੰ ਕੰਕਰੀਟ ਗੱਲਾਂ ਕਹੀਆਂ ਕਿ ਕਿਤਨਾ ਕਿਸਾਨਾਂ ਦੀਆਂ ਇਨਕਮਾਂ ਵੱਧ ਸਕਦੀਆਂ ਔਰ ਕਈ ਗੁਣਾ ਵੱਧ ਸਕਦੀਆਂ। ਉਹਦੇ 'ਚ ਕੋਈ ਐਡ ਕਰੇ ਨਾ, ਉਹਦੇ 'ਚ ਕੋਈ
ਪਰ ਕਿਸਾਨ ਕਹਿੰਦੇ ਸਾਨੂੰ ਗੱਲਬਾਤ ਕਰਨ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ।
ਦੇਖੋ, ਮੇਰੀ ਗੱਲ ਸੁਣੋ, ਆਪਣੇ ਅੰਮ੍ਰਿਤਸਰ ਦੇ ਕਿਸਾਨਾਂ ਦੀਆਂ ਇਨਕਮਾਂ ਵਧਣ, ਕਦੀ ਵੀ ਮੈਂ ਗੱਲ ਕਰਨ ਤੋਂ ਪਿੱਛੇ ਨਹੀਂ ਹਟਿਆ। ਮੈਂ ਤੁਹਾਨੂੰ, ਨਾ ਨਾ ਨਾ, ਇਹ ਤੁਹਾਡੇ ਥਰੂ ਕਰਨੀ ਆ, ਮੇਰੇ ਨਾਲ ਆ ਕੇ ਕਰਨ, ਜਦ ਉਹ ਤਾਂ ਤੁਹਾਡੇ ਨਾਲ ਗੱਲ ਕਰ ਰਹੇ ਆ, ਸਾਰਾ ਟੈਲੀਵਿਜ਼ਨ 'ਚ ਗੱਲ ਕਰਨੀ ਆ, ਇਹ ਗੱਲ
ਪਰ ਉਹ ਕਹਿੰਦੇ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਪੁਲਿਸ ਰੋਕ ਰਹੀ ਹੈ।
ਨਾ ਨਾ ਨਾ, ਇਹ ਪੁਲਿਸ ਰੋਕ ਰਹੀ ਆ? ਇਹ ਦੇਖੋ, ਉਹ ਪੱਥਰ ਮਾਰਦੇ ਨੇ ਤੇ ਤਾਂ ਹੀ ਪੁਲਿਸ ਕਰੂਗੀ। ਤਾਂ ਪੁਲਿਸ ਕਿੱਥੋਂ ਦੀ ਆ? ਇੱਥੋਂ ਦੀ ਆ।
ਤੁਸੀਂ ਗੱਲਬਾਤ ਦਾ ਸੱਦਾ ਦਿੰਦੇ ਹੋ?
ਸਰਦਾਰ ਸਾਹਿਬ, ਮੈਂ ਤੁਹਾਨੂੰ ਰੇਟ ਦੱਸੇ ਸੀ, ਉਹ ਗਲਤ ਸੀਗੇ? ਇੱਥੇ ਚੈੱਕ ਕਰੋ ਘਰ ਜਾ ਕੇ, ਦੁਬਈ 'ਚ ਕਰੋ, ਇੰਗਲੈਂਡ 'ਚ ਕਰੋ। ਉਹ ਮੈਂ ਤੇ 30 ਰੁਪਏ ਕਿਹਾ, ਉਹ ਵੀ ਬਹੁਤ ਜ਼ਿਆਦਾ ਨੇ ਇੱਥੇ। ਕਿਤਨਾ, ਇਹ ਮੈਨੂੰ ਨਹੀਂ ਪਤਾ, ਇਹ ਤਾਂ ਤੁਸੀਂ ਆਪ ਕਨਕਲੂਜਨ ਕਰੋ। ਮੈਂ ਗੱਲ ਕਰਨ ਲਈ ਆਲਵੇਜ਼ ਤਿਆਰ ਹਾਂ, ਕਿਉਂਕਿ ਮੈਂ ਕਿਸਾਨ ਦਾ ਪੁੱਤ ਹਾਂ, ਲੇਕਿਨ ਇਹ ਪੋਲਿਟਿਕਸ ਨਾ ਮੇਰੇ ਨਾਲ ਗੱਲ ਕਰਨ। ਮੇਰੇ ਨਾਲ ਇਹ ਗੱਲ ਕਰਨ ਕਿ ਸਾਡੇ ਕੋਲ ਆਹ ਕੰਕਰੀਟ ਪ੍ਰਪੋਜ਼ਲ ਨੇ ਕਿ ਜਿਹੜੇ ਭਰਾ ਭੈਣ ਇੱਥੇ ਕਿਸਾਨ ਨੇ, ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵਧਣਗੀਆਂ। ਪੋਲਿਟਿਕਸ ਨਹੀਂ ਕਰਨੀ। ਪੋਲਿਟਿਕਸ ਕਰਨੀ ਤੇ ਯੂਨੀਅਨ ਵਾਲੇ ਤੇ ਵੱਡੇ ਵੱਡੇ ਜਿਹੜੇ ਨੇਤਾ ਬਣੇ ਹੋਏ ਨੇ, ਬਣਦੇ ਫਿਰਦੇ ਨੇ, ਉਹ ਕਰਨ।
ਤੁਹਾਡੇ ਵਿਰੋਧੀ ਉਮੀਦਵਾਰ ਕੁਲਦੀਪ ਧਾਲੀਵਾਲ ਕਹਿੰਦੇ 2 ਸਾਲਾਂ ਦੇ ਵਿਕਾਸ ਕਾਰਜਾਂ ਦੇ ਆਧਾਰ ਤੇ ਅਸੀਂ ਜਨਤਾ ਦੀ ਕਚਹਿਰੀ 'ਚ ਪਹੁੰਚੇ ਹਾਂ। ਲੱਗਦਾ ਕਿ ਕੋਈ ਇਹੋ ਜਿਹੇ ਵਿਕਾਸ
ਦੇਖੋ, ਧਾਲੀਵਾਲ ਸਾਹਿਬ ਦੀ ਬੜੀ ਅੱਛੀ ਖਬਰ, ਉਹ ਜਿਹੜੀ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ, ਉਹ ਕਿਸਾਨਾਂ ਦੇ ਵਿਕਾਸ ਦੀ ਗੱਲ ਕਰਦੇ ਨੇ। ਉਹ ਯਾਰ, 2 ਸਾਲ ਤੇ ਤੂੰ ਕੁਛ ਕੀਤਾ ਨਹੀਂ, ਚੰਗੀ ਗੱਲ ਹੈ। ਮੈਂ ਇਹਦੇ ਤੇ ਹੀ ਖੁਸ਼ ਹਾਂ ਕਿ ਡਿਬੇਟ ਹੁਣ ਵਿਕਾਸ ਤੇ ਆ ਗਈ ਹੈ, ਫਿਊਚਰ ਤੇ ਆ ਗਈ ਹੈ। ਉਹ ਯਾਰ, ਮਿੱਟੀ ਘੱਟਾ ਸੁੱਟਣਾ ਤੇ ਬੰਦ ਕਰੋ, ਉਹਦੇ ਤੇ ਗੱਲ ਕਰੀਏ, ਉਹ ਆਪਾਂ ਕੀ ਕਰ ਸਕਦੇ ਹਾਂ। ਅਗਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇੱਥੋਂ ਦਾ ਕਾਰਗੋ ਫੈਸਿਲਿਟੀ 20% ਯੂਜ਼ ਹੋ ਰਹੀ ਹੈ, ਜਾ ਕੇ ਚੈੱਕ ਕਰੋ ਨਾ, ਫੈਕਟ ਹੈਗਾ ਕਿ ਨਹੀਂ। ਅੱਜ ਤੱਕ ਕਿਸੇ ਨੇ ਰੌਲਾ ਪਾਇਆ? ਕਿਸਾਨਾਂ ਨੇ ਉਹਦਾ ਕਿਉਂ ਨਹੀਂ ਡਿਮਾਂਡ ਕੀਤੀ ਕਿ ਇੱਥੋਂ ਦਾ ਜਿਹੜੀ ਕਾਰਗੋ ਫੈਸਿਲਿਟੀ ਆ, ਉਹ 100% ਯੂਜ਼ ਹੋਵੇ ਤੇ ਸਾਡੇ ਫਲ ਫਰੂਟ ਜਿਹੜੇ ਨੇ ਉਹ ਐਕਸਪੋਰਟ ਹੋਣ?
ਤੁਸੀਂ ਸਾਰੇ ਵਿਰੋਧੀ ਉਮੀਦਵਾਰਾਂ ਨੂੰ ਡਿਬੇਟ ਦਾ ਸੱਦਾ ਦਿੰਦੇ ਹੋ, ਖੁੱਲ੍ਹੀ ਡਿਬੇਟ ਦਾ ਸੱਦਾ
ਡਿਬੇਟ ਦਾ ਸੱਦਾ।
ਉਹ ਭਾਈ, ਉਹ ਮੈਂ ਡਿਬੇਟ ਕਿਉਂ ਕਰਾਂ ਯਾਰ?
ਜੀ, ਨਹੀਂ, ਗੱਲਬਾਤ
ਕੰਕਰੀਟ, ਇੱਕ ਮਿੰਟ। ਜੀ। ਮੈਂ ਤੁਹਾਡੇ ਕਹਿਣ ਤੇ ਡਿਬੇਟ ਕਿਉਂ ਕਰਾਂ?
ਜੀ।
ਮੈਂ ਤੁਹਾਨੂੰ ਕੰਕਰੀਟ ਪ੍ਰਪੋਜ਼ਲ ਦਿੱਤੀ ਆ, ਮੈਂ ਕੰਕਰੀਟ ਗੱਲਾਂ ਕਰ ਰਿਹਾ, ਉਹਦੇ ਤੇ ਮੇਰੇ ਤੇ ਮਿੱਟੀ ਸੁੱਟਦੇ ਤੇ ਤੁਸੀਂ ਕਹਿੰਦੇ ਆ ਕਿ ਡਿਬੇਟ 'ਚ ਆ ਕੇ ਮਿੱਟੀ ਸੁੱਟਵਾਓ।
ਸੰਧੂ ਸਾਹਿਬ, ਇੱਕ ਦੱਸਿਓ ਕਿ ਜੇ ਜਿਹੜੀ ਤੁਹਾਡੀ ਗੱਲਬਾਤ ਨਹੀਂ ਲੋਕਾਂ 'ਚ ਜਾਣ ਦਿੰਦਾ, ਜਿੱਦਾਂ ਵਿਰੋਧ ਆ, ਇਹ ਵੀ ਡੈਮੋਕ੍ਰੈਟਿਕਲੀ ਸਹੀ ਵੈਸੇ ਤੁਸੀਂ ਕਹਿੰਦੇ ਹੋ ਕਿ ਨਹੀਂ ਸਹੀ, ਕਿ ਗੱਲ ਹੀ ਨਹੀਂ ਕਰਨ ਦਿੱਤੀ ਜਾ ਰਹੀ?
ਇਹ ਤੁਸੀਂ ਆਪ ਹਿਸਾਬ ਲਾਓ ਜੀ ਕਿ ਮੈਂ ਤੇ ਇੱਥੇ ਆ ਕੇ ਜਿੱਥੇ ਵੀ ਜਾਣਾ ਆ, ਇਹ
ਹਾਂਜੀ।